ਮੇਰੇ ਹੋਣ ਦੀ ਕਦੇ ਖੁਸ਼ੀ ਨਹੀਂ ਮਨਾਈ ਗਈ ਸੀ। ਜਦੋਂ ਮੈਂ ਪੈਦਾ ਹੋਈ ਤਾਂ ਮੈਨੂੰ ਹਮੇਸ਼ਾ ਇਹ ਕਿਹਾ ਜਾਂਦਾ ਸੀ, ਜਿੰਨੇ ਹੋ ਉਨੇ ਰਹੋ, ਵੱਡੇ ਸੁਪਨੇ ਦੇਖਣ ਦੀ ਜ਼ਰੂਰਤ ਨਹੀਂ ਹੈ। ਮੈਨੂੰ ਉਸ ਦਿਨ ਇਹ ਮਹਿਸੂਸ ਹੋਇਆ ਕਿ ਮੈਂ ਗੁੰਗੀ ਤੇ ਬਹਿਰੀ ਹਾਂ। ਕਿਉਂ? ਕਿਉਂਕਿ ਉੱਥੇ ਦੁਨੀਆ ਨੂੰ ਸ਼ਾਇਦ ਲੱਗਦਾ ਕਿ ਬਾਹਰ ਬਹੁਤ ਕੁਝ ਹੁੰਦਾ ਹੈ। ਬਾਹਰ ਪਹਿਲੇ ਸਟਰਗਲ ਹੁੰਦਾ ਹੈ, ਪਹਿਲੇ ਤੁਹਾਡੇ ਸੁਪਨੇ ਮਰਦੇ ਹੈ। ਫਿਰ ਮੈਂ ਉੱਥੇ ਜਾ ਕੇ ਪੰਜ ਯੂਰੋ ਲਈ ਘੰਟਾ ਉਹਨਾਂ ਦੀ ਮਸਾਜ ਕਰਦੀ ਸੀ। ਜਿਸ ਦਿਨ ਤੁਸੀਂ ਇਹ ਸੋਚ ਲਿਆ ਨਾ, ਸਾਡੀ ਤਾਂ ਕਿਸਮਤ ਹੀ ਮਾੜੀ ਹੈ, ਬਸ ਫਿਰ ਮਾੜੀ ਹੀ ਰਹੇਗੀ। ਮੈਂ ਅੱਜ ਆਪਣਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Jyoti ਹੈ ਤੇ ਮੈਂ Spain ਵਿੱਚ ਰਹਿੰਦੀ ਹਾਂ, ਬਾਰਸੀਲੋਨਾ ਸ਼ਹਿਰ ਦੇ ਵਿੱਚ। ਮੈਂ ਇੱਕ ਛੋਟੇ ਜਿਹੇ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ, Rajpura, ਪੰਜਾਬ ਤੋਂ। ਮੈਨੂੰ ਇੱਕ ਚੀਜ਼ ਸਮਝ ਨਹੀਂ ਸੀ ਆਉਂਦੀ ਹੁੰਦੀ, ਕਿਆ ਮੇਰਾ ਕੁੜੀ ਹੋਣਾ ਗਲਤ ਸੀ? ਕਿਆ ਮੇਰੇ ਸੁਪਨੇ ਦੇਖਣਾ ਗਲਤ ਸੀ? ਕਿਆ ਮੇਰਾ ਗਰੀਬ ਪਰਿਵਾਰ 'ਚ ਜਨਮ ਲੈਣਾ ਗਲਤ ਸੀ? ਜਾਂ ਮੇਰੇ ਪਰਿਵਾਰ ਦੀ ਸਿਚੁਏਸ਼ਨਸ ਮਾੜੀਆਂ ਹੋਣਾ ਗਲਤ ਸੀ? ਮੈਨੂੰ ਇਹ ਕਦੇ ਨਹੀਂ ਸਮਝ ਆਇਆ ਕਿ ਹਮੇਸ਼ਾ ਸੂਰਤ ਨੂੰ ਸੀਰਤ ਤੋਂ ਜ਼ਿਆਦਾ ਪ੍ਰੈਫਰੈਂਸ ਕਿਉਂ ਦਿੱਤੀ ਜਾਂਦੀ ਹੈ, ਕਿਉਂ ਤੁਹਾਡੇ ਹੁਨਰ ਨੂੰ ਕਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਪਹਿਲਾਂ ਇਹ ਦੇਖਿਆ ਜਾਂਦਾ ਹੈ ਕਿ ਤੁਹਾਡਾ ਸੁਸਾਇਟੀ 'ਚ ਸਟੇਟਸ ਕਿਆ ਹੈ। ਅੱਜ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਹੀ ਦੱਸਣ ਲੱਗੀ ਹਾਂ। ਜਦੋਂ ਤੁਸੀਂ ਇੱਕ ਬੱਚੇ ਨੂੰ ਬਾਡੀ ਸ਼ੇਮਿੰਗ ਕਰਦੇ ਹੋ ਕਿਸੇ ਬੱਚੇ ਦੀ, ਜਦੋਂ ਤੁਸੀਂ ਉਹਦੇ ਸਾਂਵਲੇ ਰੰਗ 'ਤੇ ਸਵਾਲ ਪੈਦਾ ਕਰਦੇ ਹੋ, ਜਦੋਂ ਉਹਦਾ ਮਜ਼ਾਕ ਉਡਾਇਆ ਜਾਂਦਾ ਹੈ, ਕਿਤੇ ਨਾ ਕਿਤੇ ਅਸੀਂ ਸੋਚਦੇ ਹਾਂ ਕਿ ਮਜ਼ਾਕ ਹੀ ਤਾਂ ਕੀਤਾ ਸੀ, ਫਿਰ ਕੀ ਹੋਇਆ, ਇੰਨਾ ਦਿਲ 'ਤੇ ਲਾਉਣ ਵਾਲੀ ਕਿਹੜੀ ਗੱਲ ਹੈ। ਲੇਕਿਨ ਜਦੋਂ ਉਹ ਬੁਲਿੰਗ, ਬਾਡੀ ਸ਼ੇਮਿੰਗ, ਤੁਹਾਡੀ ਗਰੀਬੀ ਦਾ ਮਜ਼ਾਕ ਸਾਰੀ ਉਮਰ ਉਡਾਇਆ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਦਿਲ 'ਚ ਘਰ ਕਰਦੀਆਂ ਨੇ ਅਤੇ ਉਹ ਚੀਜ਼ਾਂ ਤੁਹਾਡੇ ਦਿਲ 'ਚ ਰਹਿ ਜਾਂਦੀਆਂ ਨੇ ਅਤੇ ਤੁਹਾਡੇ ਅੰਦਰ ਕਦੇ ਵੀ ਕੌਨਫੀਡੈਂਸ ਪੈਦਾ ਨਹੀਂ ਹੁੰਦਾ। ਮੈਂ ਇਸ ਪੜਾਵ 'ਚੋਂ ਨਿਕਲੀ ਹਾਂ। ਮੇਰੇ ਹੋਣ ਦੀ ਕਦੇ ਖੁਸ਼ੀ ਨਹੀਂ ਮਨਾਈ ਗਈ ਸੀ। ਜਦੋਂ ਮੈਂ ਪੈਦਾ ਹੋਈ ਤਾਂ ਇੱਦਾਂ ਦੀਆਂ ਸਿਚੁਏਸ਼ਨਸ ਹੋਈਆਂ ਕਿ ਮੈਨੂੰ ਕੋਈ ਦੇਖਣ ਨਹੀਂ ਆਇਆ। ਜਦੋਂ ਮੈਂ ਪੜ੍ਹਨਾ ਚਾਹੁੰਦੀ ਸੀ ਤਾਂ ਮੈਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀਗੇ ਕਿ ਆਪਣੀ ਔਕਾਤ ਤੋਂ ਉੱਪਰ ਸੁਪਨੇ ਨਾ ਦੇਖਿਆ ਕਰ। ਮੇਰਾ ਦਿਲ ਕਰਦਾ ਸੀ ਮੈਂ ਇੱਕ ਅੱਛੇ ਸਕੂਲ 'ਚ ਪੜ੍ਹਾਂ, ਮੇਰਾ ਦਿਲ ਕਰਦਾ ਸੀ ਮੈਂ ਲੈਂਗੁਏਜ ਸਿੱਖਾਂ, ਬੋਲੀ ਸਿੱਖਾਂ, ਪਰ ਮੈਨੂੰ ਹਮੇਸ਼ਾ ਇਹ ਕਿਹਾ ਜਾਂਦਾ ਸੀ, ਜਿੰਨੇ ਹੋ ਉਨੇ ਰਹੋ, ਵੱਡੇ ਸੁਪਨੇ ਦੇਖਣ ਦੀ ਜ਼ਰੂਰਤ ਨਹੀਂ ਹੈ। ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਸੁਪਨੇ ਦੇਖਣ ਲਈ ਵੀ ਕੋਈ ਸਟੇਟਸ ਚਾਹੀਦਾ। ਇੰਨੀਆਂ ਪ੍ਰੋਬਲਮਸ ਦੇ ਵਿੱਚ ਰਹਿ ਕੇ ਅਗਰ ਕੋਈ ਇੱਕ ਚੀਜ਼ ਸੀ ਨਾ ਜੋ ਮੈਨੂੰ ਮੋਟੀਵੇਟ ਕਰਦੀ ਸੀ, ਉਹ ਸੀਗੀਆਂ ਬੁੱਕਸ, ਉਹ ਸੀਗੀਆਂ ਕਿਤਾਬਾਂ। ਮੈਨੂੰ ਨਹੀਂ ਪਤਾ ਮੈਨੂੰ ਕਿਤਾਬਾਂ ਨਾਲ, ਕਿਤਾਬਾਂ ਦੀ ਖੁਸ਼ਬੂ ਨਾਲ ਕਿਆ ਪਿਆਰ ਹੈ, ਪਰ ਮੈਨੂੰ ਇੱਦਾਂ ਲੱਗਦਾ ਸੀ ਜੇ ਇਨਸਾਨ ਇਸ ਦੁਨੀਆ ਤੋਂ ਥੋੜ੍ਹਾ ਦੂਰ ਹੋਣਾ ਚਾਹੁੰਦਾ ਨਾ, ਤਾਂ ਉਹ ਕਿਤਾਬ ਪੜ੍ਹ ਲਵੇ, ਕਿਉਂਕਿ ਬਾਹਰ ਜਾ ਕੇ ਤਾਂ ਤੁਸੀਂ ਲੋਕਾਂ ਦੀਆਂ ਗੱਲਾਂ ਹੀ ਸੁਣੋਗੇ, ਤਾਨੇ ਸੁਣੋਗੇ, ਪਰ ਇਹ ਕਿਤਾਬਾਂ ਤੁਹਾਨੂੰ ਬਚਾ ਲੈਂਦੀਆਂ ਨੇ। ਇਹਨਾਂ ਨੇ ਮੈਨੂੰ ਬਚਪਨ 'ਚ ਨਹੀਂ, ਸਾਰੀ ਉਮਰ ਬਚਾਇਆ। ਅੱਜ ਮੈਂ ਜੋ ਵੀ ਹਾਂ, ਇਹਨਾਂ ਕਿਤਾਬਾਂ ਕਰਕੇ ਹਾਂ। ਅਤੇ ਦੂਸਰਾ ਮੇਰੀ ਮਦਰ, ਜਿਹਨੇ ਪੂਰੀ ਸੁਸਾਇਟੀ ਨਾਲ ਲੜ ਕੇ ਮੈਨੂੰ ਪੜ੍ਹਾਇਆ।
ਮੈਂ ਪੜ੍ਹਨਾ ਚਾਹੁੰਦੀ ਸੀ, ਪਰ ਮੇਰੇ ਪਰਿਵਾਰ ਦੇ ਵਿੱਚ ਉਹ ਸਪੋਰਟ ਨਹੀਂ ਸੀ। ਕਿਤੇ ਨਾ ਕਿਤੇ ਕਿਹਾ ਜਾਂਦਾ ਸੀ, ਕੀ ਕਰਨਾ ਪੜ੍ਹ ਲਿਖ ਕੇ, ਕੋਈ ਆਈ ਏ ਐਸ ਲੱਗ ਜਾਏਂਗੀ ਤੂੰ, ਵਿਆਹ ਹੀ ਤਾਂ ਕਰਾਉਣਾ। ਲੇਕਿਨ ਮੈਂ ਕਹਿੰਦੀ ਸੀ ਕਿ ਮੈਂ ਕੁਝ ਬਣਨਾ। ਹੁਣ ਇਹ ਤਾਂ ਸਾਨੂੰ ਨਹੀਂ ਪਤਾ ਹੁੰਦਾ ਅਸੀਂ ਬਣਨਾ ਕੀ ਹੈ। ਮੈਂ ਹਮੇਸ਼ਾ ਕਲਾਸ 'ਚ ਫਸਟ ਆਉਂਦੀ ਸੀ। ਮੈਂ ਆਪਣੀ ਐਮ ਐਸ ਸੀ ਕੰਪਲੀਟ ਕੀਤੀ ਪੰਜਾਬੀ ਯੂਨੀਵਰਸਿਟੀ ਤੋਂ। ਮੈਂ ਟੌਪ ਕੀਤਾ ਯੂਨੀਵਰਸਿਟੀ ਦੇ ਵਿੱਚ, ਗੋਲਡ ਮੈਡਲਿਸਟ ਰਹੀ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਜਦੋਂ ਮੈਨੂੰ ਮੇਰੇ ਵਾਹਿਗੁਰੂ ਜੀ ਓਪਰਚੁਨਿਟੀ ਦੇਣਗੇ ਤਾਂ ਮੈਂ ਜ਼ਰੂਰ ਅੱਗੇ ਵਧੂੰਗੀ। ਇਸ ਦੌਰਾਨ ਮੇਰਾ ਵਿਆਹ ਪੱਕਾ ਹੋ ਜਾਂਦਾ ਹੈ ਅਤੇ ਮੇਰਾ ਵਿਆਹ ਪੱਕਾ ਹੁੰਦਾ ਹੈ Spain 'ਚ ਰਹਿੰਦੇ ਇੱਕ ਮੁੰਡੇ ਦੇ ਨਾਲ। ਮੇਰੇ ਪੇਰੈਂਟਸ ਪਸੰਦ ਕਰਦੇ ਹੈ ਅਤੇ ਛੇ ਮਹੀਨਿਆਂ ਦੇ ਅੰਦਰ ਮੇਰਾ ਵਿਆਹ ਹੁੰਦਾ ਹੈ। ਹੁਣ ਤੁਸੀਂ ਸਾਰੇ ਜਾਣਦੇ ਹੋ, ਜਦੋਂ ਅਸੀਂ ਬਾਹਰ ਜਾਣਾ ਹੁੰਦਾ ਤਾਂ ਕਿੰਨੀ ਐਕਸਾਈਟਮੈਂਟ, ਕਿੰਨੀ ਖੁਸ਼ੀ ਹੁੰਦੀ ਹੈ। ਅਸੀਂ ਸੋਚਦੇ ਹਾਂ ਸ਼ਾਇਦ ਬਾਹਰ ਜਾਵਾਂਗੇ, ਇੰਡੀਪੈਂਡੈਂਟ ਹੋਵਾਂਗੇ, ਕੰਮ ਕਰਾਂਗੇ, ਸੁਪਨੇ ਪੂਰੇ ਕਰਾਂਗੇ। ਲੇਕਿਨ ਜਿਸ ਦਿਨ ਮੈਂ ਉਸ ਸ਼ਹਿਰ 'ਚ ਕਦਮ ਰੱਖਿਆ, ਮੈਨੂੰ ਉਸ ਦਿਨ ਇਹ ਮਹਿਸੂਸ ਹੋਇਆ ਕਿ ਮੈਂ ਗੁੰਗੀ ਅਤੇ ਬਹਿਰੀ ਹਾਂ। ਕਿਉਂ? ਕਿਉਂਕਿ ਉੱਥੇ ਬੋਲੀ ਦੀ ਪ੍ਰੋਬਲਮ ਸੀ। ਇੱਥੋਂ ਪੜ੍ਹ ਲਿਖ ਕੇ ਗਏ, ਇੰਨਾ ਸਭ ਕੁਝ ਕੀਤਾ, ਉੱਥੇ ਜਾ ਕੇ ਤੁਸੀਂ ਉਹ ਬੋਲੀ ਨਹੀਂ ਸਮਝ ਸਕਦੇ, ਬੋਲ ਨਹੀਂ ਸਕਦੇ, ਤਾਂ ਤੁਸੀਂ ਕੀ ਕਰੋਗੇ? ਤੁਹਾਨੂੰ ਇੱਦਾਂ ਲੱਗੇਗਾ ਤੁਸੀਂ ਡੰਮ ਹੋ। ਤੁਹਾਡੇ ਨਾਲ ਲੋਕ ਗੱਲ ਕਰਦੇ ਆ, ਤੁਹਾਨੂੰ ਸਮਝ ਨਹੀਂ ਆਉਂਦਾ। ਅਤੇ ਬੋਲੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਦੋ ਦਿਨਾਂ 'ਚ ਆ ਜਾਊਗੀ। ਤੁਸੀਂ ਫਿਰ ਇੱਕ ਟਰੋਮਾ 'ਚੋਂ ਨਿਕਲਦੇ ਹੋ, ਕਿਉਂਕਿ ਡੇ ਬਾਏ ਡੇ ਤੁਸੀਂ ਲੋਕਾਂ ਨਾਲ ਰਹਿੰਦੇ ਤਾਂ ਹੋ, ਪਰ ਤੁਸੀਂ ਉਹਨਾਂ ਦੇ ਵਿੱਚ ਆਪਣੇ ਆਪ ਨੂੰ ਕਦੇ ਵੀ ਮਹਿਸੂਸ ਨਹੀਂ ਕਰ ਸਕਦੇ। ਮੈਂ ਜਦੋਂ ਉੱਧਰ ਪਹੁੰਚੀ, ਮੇਰੇ ਅੱਗੇ ਫਿਰ ਇੰਨੀਆਂ ਪ੍ਰੋਬਲਮਸ ਖੜ੍ਹੀ ਹੋ ਗਈਆਂ। ਮੈਂ ਸੋਚਿਆ ਸੀ ਸ਼ਾਇਦ ਮੇਰੀਆਂ ਪ੍ਰੋਬਲਮਸ ਹੁਣ ਖਤਮ ਹੋ ਜਾਣਗੀਆਂ, ਪਰ ਸ਼ਾਇਦ ਡੈਸਟੀਨੀ ਨੂੰ ਇਹ ਮਨਜ਼ੂਰ ਨਹੀਂ ਸੀ। ਮੈਂ ਉੱਥੇ ਪਹੁੰਚੀ, ਫਾਈਨੈਂਸ਼ੀਅਲ ਇਸ਼ੂਜ਼ ਐਂਡ ਦੂਸਰੀ ਸਭ ਤੋਂ ਵੱਡੀ ਪ੍ਰੋਬਲਮ ਜੋ ਮੈਂ ਫੇਸ ਕੀਤੀ, ਮੇਰੇ ਕੋਲ ਪੇਪਰ ਨਹੀਂ ਸੀਗੇ। ਮੈਂ ਮੇਰੇ ਕੋਲ ਪੇਪਰ ਨਾ ਹੋਣ ਕਰਕੇ ਮੈਂ ਇੰਨਾ ਸਟਰਗਲ ਦੇਖਿਆ। ਮੈਨੂੰ ਲੱਗਿਆ ਮੈਂ ਬਾਹਰ ਆਈ ਹਾਂ, ਜੋਬ ਕਰੂੰਗੀ, ਇੰਡੀਪੈਂਡੈਂਟ ਹੋਊਂਗੀ, ਆਪਣੀ ਫੈਮਿਲੀ ਲਈ, ਆਪਣੇ ਹਸਬੈਂਡ ਲਈ ਮੈਂ ਕੁਝ ਕਰੂੰਗੀ। ਪਰ ਮੈਨੂੰ ਕੀ ਪਤਾ ਚੱਲਦਾ ਹੈ ਕਿ ਜਦੋਂ ਕਿਸੇ ਕੋਲ ਪੇਪਰ ਨਹੀਂ ਹੁੰਦੇ ਤਾਂ ਉਹਦੀ ਹਾਲਤ ਕਿਆ ਹੁੰਦੀ ਹੈ, ਉਹ ਵੀ ਜਦੋਂ ਤੁਸੀਂ ਇੱਕ ਲੇਡੀ ਹੋ ਅਤੇ ਦੂਸਰਾ ਜਦੋਂ ਤੁਸੀਂ ਵਿਆਹ ਤੁਹਾਡਾ ਹੋ ਰੱਖਿਆ। ਇਹ ਕਿਹਾ ਜਾਂਦਾ ਸੀ, ਐਡੀ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਾ ਕੇ ਕੀ ਫਾਇਦਾ ਹੋਇਆ, ਇਹੋ ਜਿਹੀ ਕੁੜੀ ਨਾ ਹੀ ਹੁੰਦੀ, ਕੋਈ ਇੱਦਾਂ ਦੀ ਕੁੜੀ ਲਿਆਂਦੇ, ਸਾਨੂੰ ਇਹ ਤਾਂ ਨਾ ਗਮ ਹੁੰਦਾ ਕਿ ਇੰਨੀ ਪੜ੍ਹੀ ਲਿਖੀ ਕੁੜੀ ਤਾਂ ਲਿਆਏ, ਪਰ ਬਣ ਤਾਂ ਬੋਝ ਗਈ। ਜੋਬ ਨਹੀਂ ਮਿਲੀ, ਡਿਪੈਂਡੈਂਟ ਤੁਸੀਂ ਟੋਟਲੀ ਆਪਣੇ ਹਸਬੈਂਡ 'ਤੇ ਹੋ ਅਤੇ ਬਾਹਰ ਦੇ ਸਿਚੁਏਸ਼ਨਸ, ਦੁਨੀਆ ਨੂੰ ਸ਼ਾਇਦ ਲੱਗਦਾ ਕਿ ਬਾਹਰ ਬਹੁਤ ਕੁਛ ਹੁੰਦਾ, ਬਾਹਰ ਪਹਿਲੇ ਸਟਰਗਲ ਹੁੰਦਾ, ਪਹਿਲੇ ਤੁਹਾਡੇ ਸੁਪਨੇ ਮਰਦੇ ਹੈ, ਫਿਰ ਜਾ ਕੇ ਤੁਹਾਨੂੰ ਕੁਛ ਮਿਲਦਾ। ਮੇਰੇ ਸੁਪਨੇ ਰੋਜ਼ ਮਰਦੇ ਸੀ, ਪਰ ਮੈਂ ਇਹ ਸੋਚਿਆ ਸੀ ਕਿ ਮੈਂ ਗਿਵ ਅਪ ਨਹੀਂ ਕਰੂੰਗੀ। ਮੈਨੂੰ ਨਹੀਂ ਪਤਾ, ਸਿਰਫ ਮੈਂ ਆਪਣੇ ਮਾਈਂਡ ਨੂੰ ਮੇਰਾ ਡਿਸਟਰੈਕਟ ਨਾ ਹੋਏ, ਮੈਂ ਉੱਥੇ ਦੀ ਬੋਲੀ ਆਪਣੇ ਆਪ ਸਿੱਖਣੀ ਸ਼ੁਰੂ ਕੀਤੀ। ਮੈਂ ਫਾਈਨੈਂਸ਼ੀਅਲੀ ਵੀਕ ਸੀ, ਮੈਂ ਦੋ ਮਹੀਨੇ ਸਕੂਲ ਪੜ੍ਹੀ, ਲੇਕਿਨ ਫਿਰ ਨਹੀਂ ਪੜ੍ਹੀ। ਮੈਂ ਆਪ ਹੀ ਪੜ੍ਹਾਈ ਕੀਤੀ, ਆਪਣੇ ਆਪ ਹੀ ਬੁੱਕਸ, ਦੋ ਬੁੱਕਸ ਲੈ ਕੇ ਟਰਾਂਸਲੇਸ਼ਨ ਕਰਕੇ ਜਿੱਦਾਂ ਮਰਜ਼ੀ ਮੈਂ ਪੜ੍ਹਾਈ ਕੀਤੀ। ਮੈਨੂੰ ਇੱਦਾਂ ਹੁੰਦਾ ਸੀ ਕਿ ਮੈਂ ਵਿਹਲੇ ਨਹੀਂ ਬਹਿਣਾ, ਕਿਉਂਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਅਤੇ ਮੈਂ ਕੰਮ ਲੱਭਣਾ ਸ਼ੁਰੂ ਕਰ ਦਿੱਤਾ, ਚਾਹੇ ਮੈਨੂੰ ਕੋਈ ਛੋਟਾ ਜਿਹਾ ਕੰਮ ਮਿਲੇ। ਇਸ ਦੌਰਾਨ ਮੈਂ ਇੰਨੇ ਛੋਟੇ ਛੋਟੇ ਕੰਮ ਕੀਤੇ, ਮੈਂ ਬੱਚੇ ਸੰਭਾਲੇ, ਮੈਂ ਲੋਕਾਂ ਦੇ ਘਰ ਟਿਫਨ ਬਣਾ ਕੇ ਦੇ ਆਇਆ ਕਰਦੀ ਸੀ। ਉਸ ਟਾਈਮ ਮੇਰੇ ਕੋਲ ਮੇਰਾ ਸਾਲ ਦਾ ਬੱਚਾ ਸੀ। ਮੈਂ ਉਹ ਕੰਮ ਵੀ ਕਰਨੇ। ਮੈਂ ਜਦੋਂ ਪੋਸਟ ਡਿਲੀਵਰੀ ਲੇਡੀਜ਼ ਨੂੰ ਮਸਾਜ ਦੀ ਜ਼ਰੂਰਤ ਹੁੰਦੀ ਹੈ, ਤਾਂ ਮੈਂ ਲੋਕਾਂ ਦੇ ਘਰ ਪੱਚੀ ਕਿਲੋ ਦਾ ਬੈੱਡ ਮੋਢੇ 'ਤੇ ਲੈ ਕੇ ਜਾਂਦੀ ਸੀ। ਮੈਂ ਉੱਥੇ ਜਾ ਕੇ ਪੰਜ ਯੂਰੋ ਲਈ ਘੰਟਾ ਉਹਨਾਂ ਦੀ ਮਸਾਜ ਕਰਦੀ ਸੀ। ਜੋ ਮਰਜ਼ੀ ਸਮਝ ਲਓ, ਮੈਂ ਆਪਣੀ ਮਿਹਨਤ ਕਰਕੇ ਉਹ ਪੰਜ ਪੰਜ ਯੂਰੋ ਜੋੜੇ ਤਾਂ ਕਿ ਮੈਂ ਇੱਕ ਕਲਾਸ ਹੋਰ ਲੈ ਕੇ ਪੜ੍ਹ ਸਕਾਂ। ਇੱਦਾਂ ਕਰਦੇ ਕਰਦੇ ਮੇਰੀ ਡੈਸਟਨੀ ਨੇ ਮੈਨੂੰ, ਮੇਰੇ ਪੰਜ ਸਾਲ ਨਿਕਲੇ ਅਤੇ ਮੈਨੂੰ ਮੇਰੇ ਪੇਪਰ ਮਿਲ ਗਏ। ਮੈਂ ਇੱਕ ਦਿਨ ਕੀ ਕੀਤਾ, ਮੈਂ ਇੱਕ ਫੇਸਬੁੱਕ ਗਰੁੱਪ ਦੇ ਵਿੱਚ ਇੱਕ ਪੋਸਟ ਪਾ ਦਿੱਤੀ ਕਿ ਅਗਰ ਕੋਈ ਸਪੈਨਿਸ਼ ਸਿੱਖਣਾ ਚਾਹੁੰਦਾ ਤਾਂ ਮੈਨੂੰ ਕੰਟੈਕਟ ਕਰ ਲਓ। ਇੱਦਾਂ ਕਰਕੇ ਮੈਨੂੰ ਇੱਕ ਦੋ ਸਟੂਡੈਂਟਸ ਨੇ ਕੰਟੈਕਟ ਕੀਤਾ। ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਜੇ ਮੈਂ ਸਪੈਨਿਸ਼ ਪੜ੍ਹਾ ਸਕਦੀ ਹਾਂ, ਕਿਉਂ ਨਾ ਮੈਂ ਉੱਥੇ ਦੇ ਲੋਕਾਂ ਨੂੰ ਨੈਸ਼ਨੈਲਿਟੀ ਦੇ ਪੇਪਰ ਦੀ ਤਿਆਰੀ ਕਰਾਵਾਂ। ਅਤੇ ਸਾਡੇ ਪੰਜਾਬੀ, ਸਾਡੇ ਇੰਡੀਅਨਸ ਲੋਕ ਜੋ ਵੀ ਉੱਥੇ ਰਹਿੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਬੋਲੀ ਨੂੰ ਲੈ ਕੇ ਬਹੁਤ ਜ਼ਿਆਦਾ ਸਟਰਗਲ ਫੇਸ ਕਰਨਾ ਪੈਂਦਾ, ਜੋ ਕਿ ਮੈਂ ਵੀ ਕੀਤਾ। ਮੈਂ ਹੀ ਨਹੀਂ, ਮੇਰੇ ਵਰਗੀ ਹਰ ਲੇਡੀ ਉੱਥੇ ਸਟਰਗਲ ਫੇਸ ਕਰਦੀ ਹੈ। ਤੁਸੀਂ ਪੜ੍ਹ ਲਿਖ ਕੇ ਜਾਂਦੇ ਹੋ ਇੱਥੋਂ, ਉੱਥੇ ਜਾ ਕੇ ਤੁਹਾਨੂੰ ਇੱਦਾਂ ਲੱਗਦਾ ਤੁਸੀਂ ਜ਼ੀਰੋ ਹੋ ਗਏ, ਕਿਉਂਕਿ ਤੁਸੀਂ ਬੋਲ ਨਹੀਂ ਸਕਦੇ। ਮੈਂ ਉੱਥੇ ਦੋ ਸਟੂਡੈਂਟਸ ਨਾਲ, ਚਾਰ ਸਟੂਡੈਂਟ ਨਾਲ ਸ਼ੁਰੂਆਤ ਕੀਤੀ, ਰਿਜ਼ਲਟਸ ਮਿਲੇ। ਅੱਜ ਮੈਂ ਮੋਰ ਦੈਨ ਫੋਰ ਹੰਡਰਡ ਸਟੂਡੈਂਟਸ ਮੇਰੇ ਪਾਸ ਹੋ ਚੁੱਕੇ ਨੇ, ਉਹਨਾਂ ਨੂੰ ਉਹਨਾਂ ਦੇ ਰੈੱਡ ਪਾਸਪੋਰਟਸ ਮਿਲ ਚੁੱਕੇ ਨੇ। ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਪੜ੍ਹਾਉਂਦੀ ਹਾਂ ਤਾਂ ਉਹਨਾਂ ਨੂੰ ਮਿਲਿਆ। ਮੈਂ ਸਿਰਫ ਇਹ ਚੀਜ਼ ਮਹਿਸੂਸ ਕੀਤੀ ਕਿ ਜਦੋਂ ਕੋਈ ਬੋਲੀ ਸਿੱਖ ਜਾਂਦਾ ਹੈ, ਜਦੋਂ ਕਿਸੇ ਨੂੰ ਥੋੜ੍ਹਾ ਜਿਹਾ ਪਤਾ ਲੱਗਣ ਲੱਗ ਜਾਂਦਾ ਨਾ, ਜਦੋਂ ਉਹਨਾਂ ਨੂੰ ਕੋਈ ਸਹੀ ਗਾਈਡ ਕਰਨ ਲੱਗ ਜਾਂਦਾ, ਉਹਨਾਂ ਦਾ ਜਿਹੜਾ ਕੌਨਫੀਡੈਂਸ ਲੈਵਲ ਬੂਸਟ ਹੁੰਦਾ ਨਾ, ਉਹ ਤੁਸੀਂ ਸੋਚ ਨਹੀਂ ਸਕਦੇ। ਮੈਨੂੰ ਲੋਕ ਮੇਰੇ ਕੰਮ ਦੇ ਪੈਸੇ ਤਾਂ ਜ਼ਰੂਰ ਦਿੰਦੇ ਆ, ਲੇਕਿਨ ਮੈਨੂੰ ਜਿੰਨੀਆਂ ਦੁਆਵਾਂ ਮਿਲਦੀਆਂ ਨੇ, ਉਹ ਮੈਂ ਤੁਹਾਨੂੰ ਸਮਝਾ ਵੀ ਨਹੀਂ ਸਕਦੀ। ਮੈਨੂੰ ਲੋਕ ਇਹ ਕਹਿੰਦੇ ਨੇ, ਅਸੀਂ ਵੀਹ ਵੀਹ ਸਾਲਾਂ ਤੋਂ ਆਪਣੇ ਆਪ 'ਚ ਘੁੱਟੇ ਪਏ ਸੀ। ਉਹ ਮੈਨੂੰ ਇਹ ਕਹਿੰਦੇ ਨੇ ਕਿ ਦੀਦੀ, ਤੁਸੀਂ ਚੀਜ਼ਾਂ ਨੂੰ ਇੰਨਾ ਸੌਖਾ ਕਰ ਦਿੱਤਾ ਹੈ ਕਿ ਸਾਨੂੰ ਇੱਦਾਂ ਲੱਗਦਾ ਕਿ ਬੋਲੀ ਹਊਆ ਨਹੀਂ ਸੀ, ਅਸੀਂ ਬਣਾ ਕੇ ਰੱਖਿਆ ਸੀ। ਮੈਂ ਸਿਰਫ ਇਸ ਕੋਸ਼ਿਸ਼ ਵਿੱਚ ਹਾਂ, ਜੋ ਮੈਂ ਫੇਸ ਕੀਤਾ, ਜੋ ਮੈਂ ਦੇਖਿਆ, ਉੱਥੇ ਹਰ ਔਰਤ ਫੇਸ ਕਰਦੀ ਹੈ। ਜੈਂਟਸ ਤਾਂ ਕਰਦੇ ਹੀ ਨੇ, ਬਸ ਗੱਲ ਕੀ ਹੁੰਦੀ ਹੈ ਕਿ ਉਹ ਕਹਿ ਨਹੀਂ ਸਕਦੇ, ਉਹ ਕੰਮਾਂ ਕਾਰਾਂ 'ਤੇ ਚਲੇ ਜਾਂਦੇ ਨੇ, ਜਿੱਦਾਂ ਮਰਜ਼ੀ ਜ਼ਿੰਦਗੀ ਗੁਜ਼ਰ ਬਸਰ ਕਰਦੇ ਨੇ। ਲੇਕਿਨ ਔਰਤ ਕੀ ਕਰੇ? ਫੈਮਿਲੀ 'ਚ ਰਹਿੰਦੀ ਹੈ, ਬੱਚੇ ਪਾਲਦੀ ਹੈ, ਘਰ ਦਾ ਧਿਆਨ ਰੱਖਦੀ ਹੈ। ਜਦ ਉਹਦੇ ਦਸ ਤੋਂ ਬਾਰਾਂ ਸਾਲ ਉੱਥੇ ਨਿਕਲ ਜਾਂਦੇ ਨਾ, ਬਾਅਦ 'ਚ ਉਹਨੂੰ ਪਤਾ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਹੈ, ਆਪਣਾ ਕੰਮ ਆਪ ਨਹੀਂ ਕਰ ਸਕਦੀ, ਤੇਰੇ ਨਾਲ ਹੌਸਪੀਟਲ ਵੀ ਮੈਂ ਚੱਲਾਂ।
ਤੇਰੇ ਨਾਲ ਡਾਕਟਰ ਕੋਲ ਵੀ ਮੈਨੂੰ ਜਾਣਾ ਪਏਗਾ, ਤੇਰੇ ਛੋਟੇ ਛੋਟੇ ਕੰਮ ਵੀ ਮੈਨੂੰ ਕਰਾਉਣੇ ਪੈਣਗੇ। ਕਿਉਂ? ਉਹਨੇ ਤਾਂ ਸੈਕਰੀਫਾਈਸ ਹੀ ਕੀਤਾ ਸੀ ਨਾ ਫੈਮਿਲੀ ਲਈ, ਤਾਂ ਉਹਨੂੰ ਇਹ ਕਿਉਂ ਸੁਣਾਇਆ ਜਾਂਦਾ? ਇਸ ਕਰਕੇ ਮੈਂ ਉੱਥੇ ਹਮੇਸ਼ਾ ਸਾਰਿਆਂ ਨੂੰ ਇਹ ਮੈਸੇਜ ਦਿੰਦੀ ਹਾਂ ਕਿ ਤੁਸੀਂ ਜਦੋਂ ਕਿਸੇ ਚੀਜ਼ ਨੂੰ ਕਰਨ ਦੀ ਚਾਹ ਰੱਖਦੇ ਹੋ ਨਾ, ਤਾਂ ਉਹ ਚੀਜ਼ ਹੁੰਦੀ ਹੈ, ਪੱਕਾ ਹੁੰਦੀ ਹੈ। ਯਕੀਨ ਮੰਨੋ, ਜਦੋਂ ਤੁਹਾਡੇ ਲਈ ਇੱਕ ਪਾਸੋਂ ਦਰਵਾਜ਼ਾ ਬੰਦ ਹੁੰਦਾ ਨਾ, ਤੁਹਾਨੂੰ ਪੱਕਾ ਕੁਛ ਨਾ ਕੁਛ ਵਧੀਆ ਤੁਹਾਡੇ ਲਈ ਉਸ ਵਾਹਿਗੁਰੂ ਜੀ ਨੇ, ਮਾਲਿਕ ਨੇ ਸੋਚ ਕੇ ਰੱਖਿਆ ਹੁੰਦਾ ਹੈ। ਬਸ ਤੁਹਾਨੂੰ ਥੋੜ੍ਹਾ ਪੇਸ਼ੈਂਸ ਰੱਖਣਾ ਹੈ। ਮੈਂ ਬਹੁਤ ਡਿਪਰੈਸ਼ਨ 'ਚੋਂ ਲੰਘੀ, ਜੋ ਚਾਰ ਪੰਜ ਸਾਲ ਮੈਂ ਜਦ ਮੇਰੇ ਕੋਲ ਪੇਪਰ ਨਹੀਂ ਸੀਗੇ, ਮੈਂ ਬਹੁਤ ਤਕਲੀਫਾਂ ਦੇਖੀਆਂ, ਮੈਂ ਤੁਹਾਨੂੰ ਸ਼ਾਇਦ ਬਿਆਨ ਨਹੀਂ ਕਰ ਸਕਦੀ। ਉੱਥੇ ਮੈਂ ਨਹੀਂ, ਮੇਰੇ ਵਰਗੇ ਬਹੁਤ ਨੇ। ਇਸ ਕਰਕੇ ਮੈਂ ਸਿਰਫ ਤੁਹਾਨੂੰ ਇਹ ਗੱਲ ਸਮਝਾਉਣਾ ਚਾਹੁੰਦੀ ਹਾਂ ਕਿ ਜਜ਼ਬਾ ਰੱਖੋ, ਹਿੰਮਤ ਰੱਖੋ। ਔਰਤ ਹੋਣਾ ਕੋਈ ਗੁਨਾਹ ਨਹੀਂ ਹੈ। ਜੇ ਕੋਈ ਚੀਜ਼ ਤੁਹਾਨੂੰ ਅੱਜ ਨਹੀਂ ਮਿਲੀ, ਉਹ ਮਿਲੇਗੀ ਜੇ ਤੁਸੀਂ ਸੋਚਿਆ ਹੋਇਆ। ਜਿਸ ਦਿਨ ਤੁਸੀਂ ਇਹ ਸੋਚ ਲਿਆ ਨਾ ਸਾਡੀ ਤਾਂ ਕਿਸਮਤ ਹੀ ਮਾੜੀ ਹੈ, ਬਸ ਫਿਰ ਮਾੜੀ ਹੀ ਰਹੇਗੀ। ਮੈਂ ਅੱਜ ਆਪਣਾ ਔਨਲਾਈਨ ਸਕੂਲ ਚਲਾ ਰਹੀ ਹਾਂ, ਮੈਂ ਬੱਚਿਆਂ ਨੂੰ ਪੜ੍ਹਾ ਰਹੀ ਹਾਂ, ਬੱਚੇ ਪਾਸ ਹੋ ਰਹੇ ਨੇ, ਦੁਆਵਾਂ ਆਉਂਦੀਆਂ ਨੇ, ਮਿਠਾਈਆਂ ਆਉਂਦੀਆਂ ਨੇ। ਹੋਰ ਦੱਸੋ ਕੀ ਚਾਹੀਦਾ ਇਸ ਦੁਨੀਆ 'ਚ? ਜਦੋਂ ਤੁਹਾਨੂੰ ਪਹਿਚਾਨ ਮਿਲ ਜਾਏ। ਉਹ ਸਮਾਜ ਜਿਹੜਾ ਕਹਿੰਦਾ ਸੀ ਕੀ ਕਰਾਉਣਾ ਇਹਨੂੰ ਪੜ੍ਹਾ ਕੇ, ਵਿਆਹ ਹੀ ਕਰਨਾ ਨਾ ਇਹਦਾ, ਅੱਜ ਉਹ ਸਮਾਜ ਕਹਿੰਦਾ ਸਾਨੂੰ ਨਾਜ਼ ਹੈ ਤੇਰੇ ਤੇ, ਪ੍ਰਾਊਡ ਕਰਦੇ ਹਾਂ ਅਸੀਂ ਤੇਰੇ ਤੇ। ਲੋਕਾਂ ਦੀ ਸੋਚ ਬਦਲ ਜਾਂਦੀ ਹੈ, ਲੇਕਿਨ ਲੋਕਾਂ ਦੀ ਸੋਚ ਬਦਲਣ ਲਈ ਖੁਦ ਨੂੰ ਨਾ ਬਦਲੋ, ਆਪਣੇ ਆਪ ਉੱਪਰ ਕੰਮ ਕਰੋ। ਕਿਸੇ ਦੇ ਲਈ ਨਹੀਂ ਬਦਲ ਰਹੇ ਅਸੀਂ, ਅਸੀਂ ਆਪਣੇ ਲਈ ਆਪਣੇ ਆਪ ਨੂੰ ਬਦਲਣਾ ਹੈ। ਜੇ ਕੁਝ ਮਿਲੂਗਾ ਨਾ ਤਾਂ ਤੁਹਾਨੂੰ ਮਿਲੂਗਾ। ਇਹ ਲੋਕ ਤਾਂ ਬਦਲਦੇ ਰਹਿਣਗੇ, ਤਾਨੇ ਵੀ ਮਿਲਣਗੇ, ਐਪਰੀਸੀਏਸ਼ਨ ਵੀ ਮਿਲੇਗੀ, ਸਮਾਜ ਵਿੱਚ ਅਹੁਦਾ ਵੀ ਮਿਲੇਗਾ, ਤਕਲੀਫ ਵੀ ਮਿਲੇਗੀ, ਸਭ ਕੁਝ ਇੱਕੋ ਨਹੀਂ ਰਹਿੰਦਾ। ਇਸ ਕਰਕੇ ਮੈਂ ਸਿਰਫ ਅੱਜ ਦੋ ਮੈਸੇਜ ਦੇਣਾ ਚਾਹੁੰਦੀ ਹਾਂ। ਇੱਕ, ਔਰਤ ਹੋ ਪਰ ਕਮਜ਼ੋਰ ਨਹੀਂ ਹੋ। ਦੂਸਰਾ, ਕਿਸੇ ਵੀ ਬੱਚੇ ਨੂੰ ਅਗਰ ਤੁਸੀਂ ਬੁਲੀ ਕਰਦੇ ਹੋ, ਕਿਸੇ ਦੀ ਬਾਡੀ ਸ਼ੇਮਿੰਗ ਕਰਦੇ ਹੋ, ਤਾਂ ਤੁਹਾਡੇ ਘਰ ਅਗਰ ਤੁਹਾਨੂੰ ਬੱਚਾ ਆ ਕੇ ਦੱਸਦਾ ਹੈ ਨਾ, ਤਾਂ ਉਸ ਬੱਚੇ ਨੂੰ ਸੁਣੋ। ਇਹ ਨਾ ਸੋਚੋ ਇਹ ਤਾਂ ਸਕੂਲ ਜਾਂਦਾ ਮਜ਼ਾਕ ਹੋ ਗਿਆ। ਨਹੀਂ, ਮੈਂ ਅੱਜ ਇਸ ਉਮਰ 'ਚ ਆ ਕੇ ਵੀ ਉਹ ਚੀਜ਼ਾਂ ਫੀਲ ਕਰਦੀ ਹਾਂ। ਇਸ ਕਰਕੇ ਆਪਣੇ ਬੱਚਿਆਂ ਨੂੰ ਸੁਣੋ, ਅਗਰ ਉਹਨਾਂ ਨੂੰ ਕੋਈ ਤਕਲੀਫ ਹੈ, ਪ੍ਰੋਬਲਮ ਹੈ। ਦੇਖੋ, ਸਰੀਰ 'ਤੇ ਵੱਜੀ ਸੱਟ ਤਾਂ ਠੀਕ ਹੋ ਜੂਗੀ, ਦਿਲ 'ਤੇ ਵੱਜੀ ਸੱਟ ਠੀਕ ਨਹੀਂ ਹੁੰਦੀ, ਬਹੁਤ ਟਾਈਮ ਲੱਗਦਾ ਉਹਨੂੰ ਠੀਕ ਹੋਣ 'ਚ। ਜਿੱਥੋਂ ਮੈਂ ਲੰਘੀ ਹਾਂ ਨਾ, ਉੱਥੋਂ ਮੈਂ ਕਿਸੇ ਨੂੰ ਲੰਘਣ ਨਹੀਂ ਦੇਣਾ ਚਾਹੁੰਦੀ। ਤੁਸੀਂ ਸਿਰਫ ਤੇ ਸਿਰਫ ਆਪਣੇ ਬੱਚਿਆਂ ਨੂੰ, ਆਪਣੀ ਕੁੜੀਆਂ ਨੂੰ ਪੜ੍ਹਾਓ। ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਮੈਂ ਇੱਕ ਚੀਜ਼ ਨਹੀਂ ਕੀਤੀ, ਮੈਂ ਬਿਊਟੀ ਪਾਰਲਰ ਦਾ ਵੀ ਕੰਮ ਸਿੱਖਿਆ, ਡਿਪਲੋਮਾ ਕੀਤਾ, ਇੰਟਰਨੈਸ਼ਨਲ ਡਿਪਲੋਮਾ ਕੀਤਾ, ਐਮ ਐਸ ਸੀ 'ਚ ਟੋਪ ਕੀਤਾ, ਗੋਲਡ ਮੈਡਲਿਸਟ ਰਹੀ, ਫੋਟੋਆਂ ਲੱਗਦੀਆਂ ਸੀ ਮੇਰੀ ਅਖਬਾਰਾਂ ਦੇ ਵਿੱਚ। ਬਾਅਦ 'ਚ ਮੇਰਾ ਮਜ਼ਾਕ ਬਣਾਇਆ ਜਾਂਦਾ ਸੀ, ਕੀ ਕਰ ਲਿਆ ਨੇ, ਕੀ ਖੱਟ ਲਿਆ।
ਪਰ ਮੈਂ ਖੱਟ ਲਿਆ। ਅੱਜ ਦੇਖ ਲਓ, ਮੈਂ ਉਸੇ ਸਮਾਜ ਨੂੰ ਕਹਿ ਰਹੀ ਹਾਂ ਜਿਹੜਾ ਕੁੜੀਆਂ ਨੂੰ ਪੜ੍ਹਾਉਣ ਤੋਂ ਪਹਿਲੇ ਦੋ ਵਾਰ ਸੋਚਦਾ ਹੈ। ਤੁਸੀਂ ਅਗਰ ਇਹਨਾਂ ਨੂੰ ਪੜ੍ਹਾਓਗੇ ਨਹੀਂ, ਇਹ ਸਾਰੀ ਜ਼ਿੰਦਗੀ ਅੰਦਰੋਂ ਅੰਦਰ ਘੁੱਟਦੀਆਂ ਰਹਿਣਗੀਆਂ। ਇਹਨਾਂ ਨੂੰ ਪੜ੍ਹਾਓ, ਮੇਰੀ ਰਿਕੁਐਸਟ ਹੈ। ਹੁਣ ਮੈਂ ਸਭ ਤੋਂ ਆਪਣੀ ਦਿਲ ਤੋਂ thank you ਕਰਨਾ ਚਾਹੁੰਦੀ ਹਾਂ ਜੋਸ਼ ਟਾਕ ਦਾ, ਇਸ ਪਲੈਟਫਾਰਮ ਦਾ, ਜਿਹਨੇ ਸਾਡੇ ਵਰਗਿਆਂ ਨੂੰ ਮੌਕਾ ਦਿੱਤਾ, ਚਾਂਸ ਦਿੱਤਾ ਲੋਕਾਂ ਦੇ ਅੱਗੇ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨ ਦਾ। ਪਹਿਲਾਂ ਕੋਈ ਕਹਿਣਾ ਚਾਹੁੰਦਾ ਸੀ ਨਾ, ਪਰ ਕਹਿੰਦਾ ਨਹੀਂ ਸੀ, ਘੁੱਟ ਲੈਂਦਾ ਸੀ। ਤੁਸੀਂ ਸਾਨੂੰ ਦਿਲ, ਜ਼ਬਾਨ ਤੇ ਪਰ ਦਿੱਤੇ। ਅੱਜ ਮੈਂ ਇੱਥੇ Spain ਤੋਂ ਆਈ ਹਾਂ। ਕਿਉਂ ਆਈ ਹਾਂ? ਇਸ ਕਰਕੇ ਕਿ ਅਗਰ ਮੇਰੇ ਕਿਸੇ ਇੱਕ ਐਫਰਟ ਨਾਲ ਤੁਹਾਨੂੰ ਲੱਗਦਾ ਕਿ ਕੋਈ ਬਦਲਾਅ ਪੋਸੀਬਲ ਹੈ, ਜੇ ਮੇਰੀ ਜ਼ਿੰਦਗੀ 'ਚ ਹੋ ਗਿਆ ਨਾ, ਭੁੱਲ ਜਾਓ, ਬਹਾਨੇ ਬਣਾਉਣੇ ਛੱਡ ਦਿਓ ਕਿ ਪੈਸੇ ਨਹੀਂ ਹੈ ਤਾਂ ਕਰ ਨਹੀਂ ਸਕਦੇ। ਤੁਸੀਂ ਚਾਹੋ ਤਾਂ ਸਭ ਮੁਮਕਿਨ ਹੈ। ਇਸ ਪਲੈਟਫਾਰਮ 'ਤੇ ਜਿੱਦਾਂ ਅੱਜ ਮੈਂ ਖੜ੍ਹੀ ਹਾਂ, ਕੱਲ੍ਹ ਤੁਸੀਂ ਹੋਵੋਗੇ। ਇਸ ਕਰਕੇ ਅੱਗੇ ਵਧੋ, ਪਿੱਛੇ ਮੁੜ ਕੇ ਨਹੀਂ ਦੇਖਣਾ। ਸਤਿ ਸ਼੍ਰੀ ਅਕਾਲ ਜੀ।